ਅੱਜ ਭੱਠੀਆਂ ਇੱਕ ਗਰੀਬ ਦੀ ਕੁੱਲੀ ਨੂੰ ਕਿਸੇ ਸ਼ਰਾਰਤੀ ਵੱਲੋਂ ਅੱਗ ਲਾ ਦਿੱਤੀ ਗਈ ਏ, ਜਿਸ ਦਾ ਭਾਰੀ ਨੁਕਸਾਨ ਹੋਇਆ ਏ। ਬੇਜ਼ਬਾਨ ਜੋ ਹੈ ਡੰਗਰਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਏ। ਇੱਕ ਛੋਟੀ ਜਿਹੀ ਵੱਛੀ ਵਿੱਚ ਜੋ ਕਿ ਮਤਲਬ ਅੱਗ ਲੱਗਣ ਨਾਲ ਝੁਲਸ ਗਈ ਔਰ ਉਸ ਦੀ ਮੌਤ ਹੋ ਗਈ ਏ।
50-60 ਸਾਲ ਹੋ ਗਏ ਸਾਨੂੰ ਦਿੱਤੇ ਨੂੰ, ਇਹ ਥਾਂ ਸੋਹਣ ਸਾਹ ਦੇ ਗਿਆ ਤੇ ਇਹ ਕਿਸੇ ਨੇ ਦੋ ਵਾਰੀ ਆ ਦੂਜਾ ਹੱਲਾ ਹੋ ਗਿਆ, ਜਾਣ ਬੁੱਝ ਕੇ ਸਾਡੇ ਡੰਗਰ ਲੂਹੇ ਕਿਸੇ ਨੇ, ਇਹ ਕੁੱਲੀ ਲੂਹੀ ਆ। ਹੈਂ, ਸਾਨੂੰ ਇੰਨਾ ਦੱਸੋ ਵੀ ਅਸੀਂ ਕੀ ਇਹਨਾਂ ਡੰਗਰਾਂ ਨੇ, ਬੇਜ਼ਬਾਨਾਂ ਵਿਚਾਰਿਆਂ ਨੇ ਕੀ ਇਹਨਾਂ ਦਾ ਗਵਾਇਆ ਵਾ?
ਹਾਂਜੀ, ਕੀ ਨੁਕਸਾਨ ਹੋਇਆ ਤੁਹਾਡਾ ਜੀ?
ਹਾਂ, ਸਾਡਾ ਵੇਖੋ ਡੰਗਰ, ਦੋ ਗਾਈਆਂ, ਇੱਕ ਵੱਛਾ ਹਾ ਜੋ ਪਿਆ ਮਰ ਗਿਆ ਤੇ ਸੋਹਣ ਸਾਹ ਸਾਨੂੰ ਦੇ ਗਿਆ ਈ ਇੰਨਾ ਥਾਂ ਤੇ ਅਸੀਂ ਓਨੇ ਥਾਂ 'ਚ ਗੁਜ਼ਾਰਾ ਕਰਦੇ ਆਂ। ਤੇ ਗਾਈਆਂ ਸਾਡੀਆਂ ਸੜ ਗਈਆਂ। ਵੇਖੋ ਆਣ ਕੇ ਸਾਡਾ ਕੋਈ ਹਾਲ ਆ ਬੇਜ਼ਬਾਨਾਂ ਗਊ ਦਾ ਜਾਇਆਂ ਦਾ। ਇਹ ਕਿ ਸੂਣ ਵਾਲੀਆਂ ਦੋਵੇਂ ਗਾਈਆਂ ਵਾ ਤੇ ਆਣ ਕੇ ਵੇਖ ਲਓ ਵੀ ਕੀ ਸਾਡਾ ਇਹਨਾਂ ਨੇ ਕੀ ਕੀਤਾ।
ਕੰਮ ਕਾਰ ਕੀ ਕਰਦੇ ਤੁਸੀਂ?
ਕੰਮ ਕਾਰ ਅਸੀਂ ਕਰਦੇ ਆਂ, ਦਿਹਾੜੀ ਦੱਪਾ ਕਰਦੇ ਆਂ।
ਨਰੇਗਾ ਦਾ ਕੰਮ ਕਰਦੇ, ਪੈਸੇ ਨਹੀਂ ਮਿਲਦੇ।
ਡੰਗਰਾਂ ਦੇ ਅਸੀਂ ਡੰਗਰਾਂ ਨੂੰ ਪੱਠੇ ਹੀ ਪਾਉਂਦੇ ਆਂ ਵਿਚਾਰਿਆਂ ਦੇ। ਨਰੇਗਾ ਦਾ ਕੰਮ ਕਰਦੇ ਆਂ, ਆਣ ਕੇ ਅਸੀਂ ਉੱਥੋਂ ਆਣ ਕੇ ਤੇ ਫੇਰ ਪੱਠੇ ਲਿਆਉਂਦੇ ਆਂ। ਬੇਜ਼ਬਾਨ ਵਿਚਾਰਿਆਂ ਨੇ ਇਹਨਾਂ ਨੇ ਲੈਣਾ ਸੀ, ਸਾਡੇ ਨਾਲ ਮੂੰਹ ਨਾਲ ਕੋਈ ਗੱਲ ਕਰਦਾ। ਆ ਦੂਜਾ ਹੱਲਾ ਹੋ ਗਿਆ ਜੋ।
ਤੇ ਕੀ ਤੁਹਾਨੂੰ ਕਿਸੇ ਤੇ ਸ਼ੱਕ ਹੈ?
ਸਾਨੂੰ ਸ਼ੱਕ ਤੇ ਕਿਸੇ ਨੂੰ ਹੁਣ ਕਿਹਨੂੰ ਕਹੀਏ, ਕੋਈ ਲਾ ਕੇ ਕੋਈ ਗਿਆ ਵਾ, ਗਲੀ ਵੱਲੋਂ ਲਾਇਆ ਵਾ।
ਹਾਂਜੀ, ਤੇ ਕੀ ਮੰਗ ਚਾਹੁੰਦੇ ਤੁਸੀਂ ਪ੍ਰਸ਼ਾਸਨ ਤੋਂ?
ਅਸੀਂ ਮੰਗ ਚਾਹੁੰਦੇ ਵੀ ਕੋਈ ਸਾਡਾ ਹੱਲ ਕਰੋ, ਇਹ ਕਿਉਂ ਬੇਜ਼ਬਾਨਾਂ ਨੂੰ ਸਾਡਾ ਕੀ ਹੈ, ਕਿਉਂ ਲੂੰਹਦੇ ਸਾਡਾ?
ਇਹ ਅੱਗੇ ਵੀ ਹੋਇਆ ਤੁਹਾਡੇ ਨਾਲ?
ਹਾਂਜੀ, ਅੱਗੇ ਵੀ ਇੱਕ ਵਾਰੀ ਹੋਇਆ ਸੀ। ਸੂਣ ਵਾਲੀਆਂ, ਦੋਵੇਂ ਗਾਈਆਂ ਸੂਣ ਵਾਲੀਆਂ।
ਠੀਕ ਹੈ ਜੀ।
ਦੋਵੇਂ ਵੇਖ ਆਣ ਕੇ ਸੜ ਗਈਆਂ, ਵੇਖੋ ਕਿਸ ਤਰ੍ਹਾਂ ਸੜੀਆਂ।
ਤੇ ਕਿੰਨੇ ਕੁ ਵਜੇ ਦੀ ਹੋਈ ਘਟਨਾ?
4-3 ਵਜੇ ਹੋਈ ਜੋ।
ਕਿੰਨੇ ਵਜੇ ਵੇਖਿਆ ਤੁਸੀਂ?
ਸਾਨੂੰ ਕੋਈ ਦੱਸਣ ਗਿਆ ਵਾ, ਲਾਗੋਂ ਗਵਾਂਢੀ ਦੱਸਣ ਗਏ ਨੇ ਵੀ ਤੁਹਾਡੀਆਂ ਗਾਈਆਂ ਲੂਸ ਗਈਆਂ, ਦੌੜੋ।
ਠੀਕ ਹੈ।
ਤੇ ਅਸੀਂ ਉਦੋਂ ਆਏ ਆਂ ਤੇ ਸਾਡੇ ਆਉਂਦਿਆਂ ਲੂਸ ਗਈਆਂ ਸੀ। ਵੇਖੋ ਆਣ ਕੇ ਕੀ ਬਣਿਆ ਸਾਡੀਆਂ ਗਾਈਆਂ, ਕੋਈ ਇਹ ਹੱਲ ਆ? ਹੈਂ? ਦੋਵੇਂ ਗਾਈਆਂ ਸੂਣ ਵਾਲੀਆਂ, 2 ਲੱਖ ਦਾ ਸਾਡਾ ਨੁਕਸਾਨ ਕਰਤਾ ਵਾ। ਅਸੀਂ ਕੀ ਹੋਰ ਕਰ ਸਕਦੇ ਇਹਨਾਂ ਨੂੰ? ਵੇਖੋ ਆਣ ਕੇ ਕੋਈ ਇਹਨਾਂ ਦਾ ਕੋਈ ਕੀ।
ਇਹਦਾ ਅਸੀਂ ਕੀ ਕਹਿ ਸਕਦੇ ਹਾਂ, ਕੋਈ ਪ੍ਰੂਫ ਤੇ ਹੈ ਨਹੀਂਗਾ।
ਹਾਂਜੀ।
ਤੇ ਹੁਣ ਮੌਕੇ ਤੇ ਪਹੁੰਚ ਕੇ ਵੇਖ ਲਿਆ ਵਾ, ਬਾਕੀ ਪੁਲਿਸ ਰਿਪੋਰਟ ਕਰਾਉਂਦੇ ਆ, ਜੋ ਸਾਹਮਣੇ ਆਏਗਾ ਉਹ ਤੇ ਕਾਨੂੰਨੀ ਕਾਰਵਾਈ ਕਰਵਾਵਾਂਗੇ।
ਠੀਕ ਹੈ ਜੀ।
ਬਾਕੀ ਅਸੀਂ ਇਹਦੀ ਹੈਲਪ ਕਰਕੇ ਹੁਣ ਇਹਦੀ ਝੋਪੜੀ ਦੁਬਾਰਾ ਫਿਰ ਤਿਆਰ ਕਰਵਾਵਾਂਗੇ।
ਠੀਕ ਹੈ ਜੀ। ਸਰਪੰਚ ਸਾਹਿਬ, ਕੋਈ ਥਾਂ ਥੂੰ ਦਾ ਵੀ ਹੈ ਇਹਨਾਂ ਦਾ ਇਸ਼ੂ?
ਉਹ ਖੈਰ ਮੈਂ ਤਾਂ ਹੁਣ ਪਹਿਲੀ ਵਾਰੀ ਸਰਪੰਚ ਬਣਿਆ, ਮੈਨੂੰ ਪਤਾ ਨਹੀਂ, ਮੈਂ ਤਹਿਕੀਕਾਤ ਕਰਾਂਗੇ, ਪਤਾ ਲੱਗੂਗਾ ਜੋ ਸਾਹਮਣੇ ਆਏਗਾ।
ਠੀਕ। ਠੀਕ ਹੈ ਜੀ।